ਦੂਰ ਹੋ ਜਾਣ। ਭਾਈ ਸਾਹਿਬ ਭਾਈ ਮਨੀ ਸਿੰਘ ਦੇ ਨਾਮ ਦੇ ਇੱਕ ਗ੍ਰੰਥ ਉੱਤੇ ਲਿਖਿਆ ਗਿਆ, ਉਹਨਾਂ ਦੇ ਨਾਮ ਦੇ ਉੱਤੇ। ਉਸ ਗ੍ਰੰਥ ਦਾ ਨਾਮ ਲਿਖਿਆ ਗਿਆ ਸ਼ਬਦ ਸਿੱਧੀ ਸ਼ਰਧਾ ਪੂਰਨ ਗ੍ਰੰਥ। ਮੈਂ ਅੱਜ ਤੋਂ 2 ਸਾਲ ਪਹਿਲਾਂ ਕਿਸੇ ਦੇ ਕੋਲੋਂ ਲਿਆ, ਮੈਨੂੰ ਉਹਨੇ ਦਿੱਤਾ ਬੜੇ ਪਿਆਰ ਨਾਲ, ਕਹਿੰਦਾ ਭਾਈ ਸਾਹਿਬ ਪੜ੍ਹਿਓ, ਤੁਸੀਂ ਕਥਾ ਕਰਦੇ ਹੋ, ਤੁਹਾਨੂੰ ਬਹੁਤ ਕੁਝ ਇਹਦੇ ਵਿੱਚੋਂ ਮਿਲੇਗਾ। ਮੈਂ ਜਦੋਂ ਪੜ੍ਹਿਆ, ਉਸ ਗ੍ਰੰਥ ਨੂੰ ਧਿਆਨ ਨਾਲ ਵੇਖਿਆ, ਪੜ੍ਹਿਆ, ਤੁਸੀਂ ਬਲੀਵ ਕਰੋਗੇ, ਭੂਤ ਪ੍ਰੇਤ ਕਿੱਦਾਂ ਕੱਢੇ ਜਾਂਦੇ ਨੇ, ਉਹਦੇ ਉੱਤੇ ਵੀ ਸ਼ਬਦ ਹੈ। ਮੁੰਡਾ ਘਰ 'ਚ ਹੋਵੇ, ਕੁੜੀ ਘਰ 'ਚ ਹੋਵੇ, ਉਹਦੇ ਉੱਤੇ ਵੀ ਸ਼ਬਦ। ਫਿਰ ਮਾਫ ਕਰਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਕਿਸੇ ਔਰਤ ਨੂੰ ਵਸ ਵਿੱਚ ਕਰਨਾ ਹੋਵੇ, ਉਹਦੇ ਉੱਤੇ ਵੀ ਸ਼ਬਦ। ਇੱਥੋਂ ਤੱਕ ਲਿਖੇ ਗਏ। ਵਸ ਕਰਨ ਦੀ ਸਿੱਧੀ ਵੀ ਸਾਨੂੰ ਸ਼ਬਦਾਂ ਦੇ ਰਾਹੀਂ ਸਿਖਾਈ ਗਈ। ਜਦੋਂ ਮੈਂ ਕਿਤਾਬ ਪੜ੍ਹੀ, ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅੰਦਰੋਂ ਇਸ਼ਾਰਾ ਕੀਤਾ ਵੀ ਜੇ ਚੁੱਪ ਕੀਤਾ ਰਿਹਾ ਤੇ ਲੱਖ ਲਾਹਨਤ ਤੇਰੇ। ਮੈਂ ਚੁੱਪ ਨਾ ਕਰ ਸਕਿਆ, ਫਿਰ ਕਲਮ ਚੱਕੀ, ਮੈਂ ਲਿਖਣਾ ਸ਼ੁਰੂ ਕੀਤਾ। ਸਿੱਖ ਮਾਰਗ ਇੱਕ ਸਾਈਟ ਹੈ ਗੂਗਲ ਦੇ ਉੱਤੇ, ਤੁਸੀਂ ਜਾ ਕੇ ਜਦੋਂ ਪਾਓਗੇ www.sikhmarg.com, ਉੱਥੇ ਤੁਹਾਨੂੰ ਇੱਕ ਸਾਈਟ ਖੁੱਲੇਗੀ ਸਿੱਖ ਮਾਰਗ ਨਾਮ ਉੱਤੇ, ਸ਼ਾਇਦ ਤੁਸੀਂ ਪੜ੍ਹਦੇ ਵੀ ਹੋਵੋਗੇ। ਉਹਦੀ ਚੌਥੀ ਲੜੀ ਦੇ ਉੱਤੇ ਜਦੋਂ ਜਾਓਗੇ, ਦਾਸ ਦਾ ਨਾਮ ਲਿਖਿਆ ਹੋਇਆ Lakhwinder Singh gambhir, ਉੱਥੇ ਟੱਚ ਕਰੋਗੇ, ਉਹ ਸਾਰੇ ਲੇਖ ਸਾਹਮਣੇ ਆਉਣਗੇ। ਸਿੱਖ ਹੀ ਸਿੱਖੀ ਦੇ ਦੁਸ਼ਮਣ, ਉਹ ਮੇਰੇ ਖਿਆਲ 'ਚ 8 ਜਾਂ 9 ਭਾਗ ਮੈਂ ਲਿਖੇ, ਉਹਦੇ ਉੱਤੇ ਸਾਰੇ ਸਾਰੇ ਅੱਜ ਤੱਕ ਛਪੇ ਹੋਏ ਨੇ। ਉਹਦੇ ਵਿੱਚ ਹੋਰ ਵਿਸ਼ੇ ਵੀ ਸਨ, ਪਰ ਇਹ ਸ਼ਰਧਾ ਪੂਰਨ ਗ੍ਰੰਥ ਦਾ ਜਿਹੜਾ ਪੁਆੜਾ ਸੀ, ਮੈਂ ਖਾਸ ਤੌਰ ਤੇ ਲਿਆ। ਇੱਕ ਇੱਕ ਸ਼ਬਦ ਨੂੰ ਗੁਰਬਾਣੀ ਦੇ ਮੁਤਾਬਕ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਸਾਰਾ ਕੁਝ ਗਲਤ ਹੈ। ਇਕਾਦਸ਼ੀਆਂ, ਉਕਾਦਸ਼ੀਆਂ ਮਨਾਉਣੀਆਂ, ਇਹ ਵੀ ਉਹਦੇ ਵਿੱਚ ਦੱਸੀਆਂ ਗਈਆਂ। ਕਿਹੜਾ ਸ਼ਬਦ ਕਿੱਦਾਂ ਪੜ੍ਹਨਾ ਹੈ, ਕਿਹੜੇ ਵਕਤ ਪੜ੍ਹਨਾ ਹੈ, ਕਿਹੜੇ ਢੰਗ ਕਿਹੜੇ ਤਰੀਕੇ ਨਾਲ ਪੜ੍ਹਨਾ ਹੈ, ਉਹ ਵੀ ਦੱਸਿਆ ਗਿਆ। ਉਹ ਭੋਲਿਓ ਕਿਤੇ ਗੁਰਮਤਿ ਇਹ ਗੱਲ ਕਹਿੰਦੀ ਹੈ। ਜਦੋਂ ਮੈਂ ਬੀਬੀ ਨੂੰ ਬੇਨਤੀ ਕੀਤੀ, ਉਸ ਬੀਬੀ ਨੂੰ ਸਮਝਾਇਆ ਗਿਆ ਤੇ ਉਹ ਆਪਣੇ ਰਸਤੇ ਤੇ ਦੁਬਾਰਾ ਵਾਪਸ ਆ ਗਈ। ਗੁਰਮਤਿ ਨੇ ਸਾਨੂੰ ਇਹ ਗੱਲਾਂ ਨਹੀਂ ਦੱਸੀਆਂ। ਮੈਂ ਜਿੱਥੋਂ ਤੱਕ ਬੇਨਤੀ ਕਰਨ ਲੱਗਾ, ਸਾਡੀ ਮੱਤ ਉੱਚੀ ਨਹੀਂ, ਸਾਡੀ ਮੱਤ ਨੀਵੀਂ ਹੋ ਗਈ। ਸਾਡਾ ਮਨ ਹਾਥੀ ਬਣ ਗਿਆ, ਹੰਕਾਰ ਵਾਂਗੂ ਉੱਚਾ ਹੋ ਗਿਆ, ਮੱਤਾਂ ਵੜ ਗਈ ਗਿੱਟਿਆਂ 'ਚ, ਗੋਡਿਆਂ ਦੇ ਵਿੱਚ। ਮੱਤ ਨੂੰ ਤਾਂ ਅਸੀਂ ਸਾਹ ਨਹੀਂ ਲੈਣ ਦਿੱਤਾ, ਮੱਤ ਨੂੰ ਤਾਂ ਅਸੀਂ ਬੰਦ ਕਰ ਦਿੱਤਾ ਵੀ ਖੁੱਲੀ ਨਾ ਕਦੇ ਤੂੰ, ਕਦੇ ਗੁਰੂ ਦੀ ਕੋਈ ਗੱਲ ਤੇਰੇ ਅੰਦਰ ਜਾਣੀ ਨਹੀਂ ਚਾਹੀਦੀ, ਬਲੌਕ ਸਿਸਟਮ ਕਰ ਦਿੱਤਾ। ਦੇਖੋ ਭੋਲਿਓ, ਇੱਕ ਗੱਲ ਪੱਕੀ ਤੌਰ ਤੇ ਆਪਣੇ ਜੀਵਨ ਵਿੱਚ ਧਾਰਨ ਕਰ ਲਓ। ਗੁਰਬਾਣੀ ਨੇ ਦਸਵਾਂ ਦਵਾਰ ਦਿਮਾਗ ਨੂੰ ਆਖਿਆ ਹੈ, 9 ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਆ ਜਿਹੜਾ ਗੁਪਤ ਹੈ ਨਾ ਦਿਮਾਗ, ਸਾਡੀ ਸੋਚ, ਸਾਡਾ ਮਾਈਂਡ, ਸਾਡਾ ਮਨ, ਜਦੋਂ ਅਸੀਂ ਆਪਣਾ ਮਨ, ਆਪਣੀ ਸੋਚ, ਆਪਣਾ ਦਿਮਾਗ, ਆਪਣਾ ਨੇਚਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਰੱਖਦੇ ਹਾਂ, ਉਹਦਾ ਮਤਲਬ ਹੁੰਦਾ ਹੈ ਸਤਿਗੁਰੂ ਸਿਰ ਤੇਰਾ ਹੋ ਗਿਆ, ਲੈ ਹੁਣ ਇਹ ਸਿਰ ਤੇਰਾ ਹੈ, ਇਹਦੇ ਵਿੱਚ ਜੋ ਮਰਜ਼ੀ ਪਾ। ਹੁਣ ਅਸੀਂ ਗੁਰੂ ਸਾਹਿਬ ਦੇ ਕੋਲੋਂ ਸਿੱਖਿਆ ਲੈ ਲੈ ਕੇ ਇਹਦੇ ਵਿੱਚ ਸੁੱਟਣੀ ਹੈ, ਪਾਉਣੀ ਹੈ, ਪਰ ਤਾਂ ਪਵੇਗੀ ਜੇ ਅਸੀਂ ਦਰਵਾਜ਼ੇ ਆਪਣੇ ਖੋਲਾਂਗੇ ਤਾਂ। ਜੇ ਅਸੀਂ ਆਪਣੇ ਦਿਮਾਗ ਦੇ ਦਰਵਾਜ਼ੇ ਨਾ ਖੋਲੇ, ਜਿਹਨੂੰ ਕਪਾਟ ਕਹਿੰਦੇ ਨੇ ਨਾ, ਕਪਾਟ ਖੁੱਲਣੇ, ਇਹ ਕਪਾਟ ਕੋਈ ਭੋਰਿਆਂ 'ਚ ਬੈਠ ਕੇ ਬੰਦਗੀ ਕਰਨ ਨਾਲ ਨਹੀਂ ਖੁੱਲਣੇ।
ਇਹ ਕੋਈ ਕਪਾਟ ਮਾਲਾ ਮੰਤਰ ਜਾਪ ਕਰਨ ਨਾਲ ਨਹੀਂ ਖੁੱਲ੍ਹਣੇ, ਇਹ ਕੋਈ ਕਪਾਟ ਸਿੱਧੀਆਂ ਮੰਤਰਾਂ ਕਰਨ ਦੇ ਨਾਲ ਨਹੀਂ ਖੁੱਲ੍ਹਣੇ। ਇਹ ਕਪਾਟ ਖੁੱਲ੍ਹਣੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿਧਾਂਤ ਉੱਤੇ ਪਹਿਰਾ ਦੇਣ ਦੇ ਨਾਲ। ਜਦੋਂ ਤੁਸੀਂ ਸਿਧਾਂਤਵਾਦੀ ਹੋਗੇ, ਤੁਹਾਡੇ ਕਪਾਟ ਆਪਣੇ ਆਪ ਖੁੱਲ੍ਹ ਜਾਣਗੇ। ਜਿੱਦਾਂ ਤੁਹਾਡੇ ਕਪਾਟ ਖੁੱਲ੍ਹ ਗਏ, ਤੁਸੀਂ ਕੋਈ ਵੀ ਗਲਤ ਕੰਮ ਹੋ ਰਿਹਾ ਹੋਵੇਗਾ, ਕੋਈ ਵੀ ਗਲਤ ਗੱਲ ਕਹੀ ਜਾ ਰਹੀ ਹੋਵੇਗੀ, ਤੁਸੀਂ ਉਹਦੇ ਉੱਤੇ ਪਹਿਰਾ ਦਿਓਗੇ, ਕਹੋਗੇ ਵੀ ਇਹ ਗਲਤ ਹੋ ਰਿਹਾ ਹੈ। ਤੇ ਜੇ ਕਪਾਟ ਬੰਦ ਨੇ, ਦਰਵਾਜ਼ੇ ਬੰਦ ਨੇ, ਜਿਹੜਾ ਕੋਈ ਮਰਜ਼ੀ ਆਵੇ, ਬੋਲ ਕੇ ਚਲੇ ਜਾਵੇ, ਤੁਹਾਨੂੰ ਪਤਾ ਨਹੀਂ ਲੱਗਣਾ। ਖੈਰ, ਮੈਂ ਜਿਹੜੀ ਬੇਨਤੀ ਕਰਨ ਲੱਗਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੋਝ ਵਿੱਚੋਂ ਪੈਦਾ ਹੋਇਆ ਸਿੱਖ ਕਦੇ ਕਿਸੇ ਦੇ ਸਾਹਮਣੇ ਨਤਮਸਤਕ ਨਹੀਂ ਸੀ ਹੁੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ। ਉਹ ਛੋਟੇ ਛੋਟੇ ਬੱਚੇ ਵੇਖ ਲਓ, 7-9 ਸਾਲ ਦੀਆਂ ਜਿੰਦਾਂ ਨੀਹਾਂ 'ਚ ਚਿਣੇ ਗਏ, ਉਹਨਾਂ ਦਾ ਜਵਾਬ ਪਤਾ ਕੀ ਸੀ? ਓਏ ਸੂਬਿਆ, ਓਏ ਬੇਈਮਾਨ ਕਾਜੀਆ, ਬਾਪੂ ਨੇ ਕਹਿ ਦਿੱਤਾ ਸੀ, ਮਾਨਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਇਹੋ ਜਿਹੇ ਬੇਈਮਾਨ ਘਟੀਆ ਕਿਸਮ ਦੇ ਜਿਹੜੇ ਬੰਦੇ ਸੀ, ਧਾਰਮਿਕ ਆਗੂ ਜਿਹੜੇ ਬਣੇ ਹੋਏ ਸੀ, ਉਹਨਾਂ ਨੂੰ ਉਹਨਾਂ ਨੇ ਵੰਗਾਰ ਪਾਈ ਸੀ, ਨੀਹਾਂ 'ਚ ਚਿਣਿਆ ਜਾਣਾ ਕਬੂਲ ਹੈ, ਸਿਰ ਨਹੀਂ ਝੁਕਾਉਣਾ ਤੁਹਾਡੇ ਸਾਹਮਣੇ। ਭਾਈ ਸਾਹਿਬ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਨ ਲੰਘਿਆ ਥੋੜ੍ਹੇ ਦਿਨ ਪਹਿਲਾਂ। ਜ਼ਕਰੀਆ ਖਾਨ ਨੇ ਹੁਕਮ ਦੇ ਦਿੱਤਾ ਸੀ, ਖੋਪੜੀ ਲਾਹ ਦਿਓ ਕੇਸਾਂ ਦੇ ਸਮੇਤ। ਖੋਪੜੀ ਉਹਨਾਂ ਨੇ ਲੁਹਾ ਲਈ ਸੀ, ਸਿਰ ਨਹੀਂ ਸੀ ਉਹਨਾਂ ਨੇ ਆਪਣਾ ਨੀਵਾਂ ਜਾਣ ਦਿੱਤਾ। ਬਾਪੂ ਦੀ ਪੱਗ ਨੂੰ ਉਹਨਾਂ ਨੇ ਦਾਗ ਨਹੀਂ ਸੀ ਲੱਗਣ ਦਿੱਤਾ। ਪਰ ਅੱਜ ਹੋਇਆ ਕੀ, ਸਾਡੇ ਮਨ ਦੇ ਵਿੱਚ ਸੋਚ ਗਲਤ ਵੜ ਗਈ, ਸਾਡੀ ਸੋਚ ਦੇ ਵਿੱਚ ਸੰਤ ਵਸ ਗਏ ਆ, ਇਹ 'ਚ ਕੋਈ ਸ਼ੱਕ ਨਹੀਂ, ਗੁੱਸਾ ਨਾ ਕਰਿਓ ਹੁਣ ਮੇਰੀ ਗੱਲ ਦਾ। ਸਾਡੀ ਸੋਚ ਵਿੱਚ ਵਸੇ ਨੇ ਬਾਬੇ, ਸਾਡੀ ਸੋਚ ਵਿੱਚ ਵਸੇ ਨੇ ਮਹੰਤ ਸੰਤ, ਸਾਡੀ ਸੋਚ ਵਿੱਚ ਵਸੇ ਨੇ ਉਹ ਲੋਕ ਜਿਨ੍ਹਾਂ ਨੂੰ ਗੁਰਮਤਿ ਦਾ ਗਿਆਨ ਦਾ ਕੋਈ ਪਤਾ ਨਹੀਂ। ਸਾਡੀ ਸੋਚ ਵਿੱਚ ਉਹ ਲੋਕ ਵਸੇ ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਫਟਿਆਂ ਪੁਰਾਣਿਆਂ ਕੱਪੜਿਆਂ ਦੀ ਪੂਜਾ ਕਰਾਈ ਜਾਂਦੀ ਤੇ ਕਹਿੰਦੇ ਸੱਚਖੰਡ ਹੈ ਸਾਡੇ ਬਾਬੇ ਦਾ। ਸਾਡੀ ਸੋਚ ਵਿੱਚ ਉਹ ਲੋਕ ਵਸੇ ਨੇ ਜਿਨ੍ਹਾਂ ਦੇ ਨਲਕਿਆਂ ਦੀ ਪੂਜਾ ਕਰਾਈ ਜਾਂਦੀ ਹੈ। ਜੀ ਬਾਬਾ ਐਸ ਨਲਕੇ ਤੋਂ ਪਾਣੀ ਪੀਂਦਾ ਸੀ, ਤੁਸੀਂ ਦਰਸ਼ਨ ਕਰਕੇ ਵੱਡਿਆਂ ਭਾਗਾਂ ਵਾਲੇ ਹੋ, ਬਾਬਾ ਤਾਂ ਮਰ ਮੁੱਕ ਕੇ ਨਰਕਾਂ ਨੂੰ ਪਧਾਰ ਗਿਆ, ਤੇ ਉਹਦੇ ਨਲਕੇ ਦੇ ਆਧਾਰ ਦੇ ਉੱਤੇ ਕਰੋੜਾਂ ਰੁਪਏ ਕਮਾਉਣੇ ਉਹਦੇ ਚੇਲਿਆਂ ਨੇ ਸ਼ੁਰੂ ਕਰ ਦਿੱਤੇ, ਨਲਕਿਆਂ ਦੀ ਪੂਜਾ। ਆਹ ਸਾਡੇ ਬਾਬੇ ਦਾ ਮੰਜਾ ਹੈ, ਇਹਦੇ ਸਾਹਮਣੇ ਮੱਥਾ ਟੇਕੋ, ਤੁਹਾਡਾ ਪਾਰ ਉਤਾਰਾ। ਆਹ ਸਾਡੇ ਬਾਬੇ ਦਾ ਪਲੰਘ ਹੈ। ਤੁਸੀਂ ਖਿਆਲ ਕਰੋ, ਰੋਪੜ ਤੋਂ ਅਸੀਂ ਜਦੋਂ ਚੰਡੀਗੜ੍ਹ ਜਾਂਦੇ ਹਾਂ, ਇੱਕ ਡੇਰਾ ਆਉਂਦਾ ਹੈ ਕਿਸੇ ਬਾਬੇ ਦਾ। ਉਸ ਡੇਰੇ ਵਿੱਚ ਇੱਕ ਕਾਰ ਖੜ੍ਹੀ ਕੀਤੀ। ਜਦੋਂ ਮੈਂ ਉਸ ਕਾਰ ਦਾ ਇਤਿਹਾਸ ਪੜ੍ਹਿਆ, ਮੈਂ ਬੜਾ ਹੈਰਾਨ ਹੋਇਆ ਜੀ। ਸਾਡਾ ਬਾਬਾ ਮੁੰਬਈ ਗਿਆ ਸੀ, ਉੱਥੇ ਹੜ੍ਹ ਆ ਗਿਆ, ਲੋਕ ਡੁੱਬ ਰਹੇ ਸੀ ਤੇ ਬਾਬੇ ਦੀ ਕਾਰ ਤਰਦੀ ਹੋਈ ਉੱਥੇ ਤੱਕ ਪਹੁੰਚ ਗਈ ਸੀ। ਮੈਂ ਕਹਿੰਦਾ ਬੜਾ ਬੇਸ਼ਰਮ ਬਾਬਾ ਸੀ, ਲੋਕਾਂ ਨੂੰ ਡੁੱਬਦਿਆਂ ਹੋਇਆਂ ਛੱਡ ਆਇਆ ਤੇ ਆਪ ਆਪਣੀ ਪੂਛ ਚੱਕ ਕੇ ਤੇ ਡੇਰੇ ਵਿੱਚ ਆ ਗਿਆ। ਸਤਿਗੁਰੂ ਤੇ ਕਹਿੰਦੇ ਨੇ, ਸਿੱਖ ਜਿਹੜਾ ਆਪ ਮਰਨੋਂ ਮਰ ਜਾਵੇ ਭਾਵੇਂ, ਪਰ ਦੂਜੇ ਦੀ ਜਾਨ ਬਚਾਉਂਦਾ ਹੈ। ਉਹ ਕਾਹਦਾ ਬਾਬਾ ਜਿਹੜਾ ਆਪ ਕਾਰ ਵਿੱਚ ਸ਼ੀਸ਼ੇ ਬੰਦ ਕਰਕੇ ਤਾਂ ਆ ਗਿਆ, ਬਾਕੀ ਲੋਕ ਡੁੱਬਦੇ ਹੋਏ ਮਰ ਗਏ। ਇਦਾਂ ਦੇ ਬਾਬਿਆਂ ਦੀ ਪੂਜਾ ਅਸੀਂ ਕਰਦੇ ਹਾਂ। ਸਾਡੀ ਸੋਚ ਮਾੜੀ ਹੋ ਗਈ ਗੁਰਮੁਖੋ, ਭਾਵੇਂ ਤੁਹਾਨੂੰ ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਸੱਚਾਈ ਹੈ ਇਹਦੇ ਵਿੱਚ। ਔਰ ਮੈਂ ਕੋਈ ਮਸਾਲੇ ਲਾ ਕੇ ਜਾਂ ਆਪਣਾ ਨਾਮ ਕਮਾਉਣ ਵਾਸਤੇ ਇਦਾਂ ਦੀਆਂ ਗੱਲਾਂ ਨਹੀਂ ਕਰਦਾ। ਦਿਲ ਭਰਿਆ ਹੈ ਅੰਦਰੋਂ।
ਆਤਮਾ ਝੰਜੋੜੀ ਹੋਈ ਹੈ ਅੰਦਰੋਂ ਵੀ ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ, ਕਿਹੜੇ ਪਾਸੇ ਨੂੰ ਜਾ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਵਾਸਤੇ ਥੋੜ੍ਹੀ ਬਣਾਇਆ ਸੀ ਵੀ ਆਹ ਦੁੱਖ ਭੰਜਨੀ ਬੇੜੀ ਹੈ ਤੇ ਸਾਹਮਣੇ ਜਾ ਕੇ ਮੱਥੇ ਟੇਕੋ। ਆ ਪਰਸੋਂ ਚੌਥ ਕਿਸੇ ਵੀਰ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਜੀ ਅਸੀਂ ਜਦੋਂ ਤੁਸੀਂ ਆਏ ਨਾ, ਅਸੀਂ ਯਾਤਰਾ ਕਰਨ ਵਾਸਤੇ ਜ਼ਰੂਰ ਜਾਣਾ, ਦੁੱਖ ਭੰਜਨੀ ਬੇਰੀ ਮੈਂ ਇਸ਼ਨਾਨ ਕਰਨਾ, ਮੈਨੂੰ ਕਿਸੇ ਬਾਬੇ ਨੇ ਕਿਹਾ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਉਹ ਤਾਂ ਟੁੱਟ ਗਈ ਹੈ ਭਾਈ, ਉਹ ਤਾਂ ਪਿੱਛੇ ਜਿਹੇ ਆਇਆ ਸੀ ਕਿਤੇ ਤੂਫਾਨ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ ਤੇ ਉਹਦੇ ਵਿਚਾਰੇ ਦੋ ਚਾਰ ਟਾਹਣੇ ਆਪਣੇ ਟੁੱਟ ਗਏ, ਤੇ ਜਿਹੜੀ ਬੇਰੀ ਆਪਣੇ ਆਪ ਨੂੰ ਨਹੀਂ ਬਚਾ ਸਕੀ, ਸਾਡੇ ਦੁੱਖ ਉਹਨੇ ਕੀ ਦੂਰ ਕਰਨੇ ਨੇ। ਅਸੀਂ ਬੇਰੀਆਂ ਦੀ ਪੂਜਾ ਕੀਤੀ, ਪਿੱਪਲਾਂ ਦੀ ਪੂਜਾ ਕੀਤੀ, ਬੋਹੜਾਂ ਦੀ ਪੂਜਾ ਕੀਤੀ। ਤੁਸੀਂ ਦੂਰ ਨਾ ਜਾਓ, ਅੱਜ ਮੈਂ ਇੱਕ ਪੋਸਟ ਪੜ੍ਹੀ ਬਾਬੇ ਦੀ, ਉਹਨੇ ਗੁਰਦੁਆਰਾ ਇੱਕ ਨਵਾਂ ਬਣਾਇਆ, ਗੁਰਦੁਆਰਾ ਬਾਬਾ ਘੋੜਾ ਸ਼ਾਹ ਜੀ। ਹੁਣ ਕੱਲ੍ਹ ਨੂੰ ਖੋਤਿਆਂ ਦੇ ਉੱਤੇ ਵੀ ਗੁਰਦੁਆਰੇ ਬਣਾਉਣਗੇ, ਹਰੇਕ ਚੀਜ਼ ਦੇ ਉੱਤੇ, ਹਰੇਕ ਨਾਮ ਉੱਤੇ ਗੁਰਦੁਆਰੇ ਤਿਆਰ ਕਰਨਗੇ ਉਹ। ਪਰ ਤੁਹਾਨੂੰ ਲੁੱਟਣਾ ਹੈ ਉਹਨਾਂ ਨੇ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ। ਆਪਣੇ ਆਪ ਨੂੰ ਸੁਚੇਤ ਕਰੋ, ਆਪਣੇ ਦਰਵਾਜ਼ੇ ਖੋਲ੍ਹੋ, ਆਪਣੇ ਕਪਾਟ ਖੋਲ੍ਹੋ। ਤੁਹਾਨੂੰ ਲੁੱਟਿਆ ਜਾ ਰਿਹਾ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿੱਦਣ ਸਾਡੀ ਕੌਮ ਸੁਚੇਤ ਹੋ ਗਈ, ਤੁਹਾਨੂੰ ਮੈਂ ਇਤਿਹਾਸ ਵਿੱਚੋਂ ਇਹ ਗੱਲ ਕਹਿਣ ਲੱਗਾ, ਬਾਪੂ ਨੇ ਆਖਿਆ, ਕਹਿੰਦੇ ਤੂੰ ਮੇਰੀ ਮੱਤ ਵਿੱਚੋਂ ਪੈਦਾ ਹੋਇਆ ਹੈ, ਤੇਰੀ ਮਾਂ ਹੈ ਉੱਚੀ ਸੁੱਚੀ ਮੱਤ, ਤੇਰਾ ਪਿਤਾ ਹੈ ਸੰਤੋਖ ਬਿਰਤੀ।